ਸੰਤ ਜਰਨੈਲ ਸਿੰਘ ਖਾਲਸਾ ਜੀ ਸਿਆਲ ਦੇ ਦਿਨ ਸਨ, ਕੱਤੇ ਮੱਘਰ ਲਗਭਗ ਇਹੋ ਜਿਹੇ ਦਿਨ, ਬਹੁਤਾ ਸਿਆਲ ਅਜੇ ਆਇਆ ਨਹੀਂ ਸੀ, ਤੇ ਉਹਨਾਂ ਨੂੰ ਬੁਖਾਰ ਹੋਇਆ। ਮਹਿਤੇ ਗੁਰਦੁਆਰੇ 'ਚ ਉੱਪਰਲੀ ਛੱਤ ਤੇ ਦਰੀ ਵਿਛਾ ਕੇ, ਉੱਤੇ ਤਲਾਈ ਜਾਂ ਰਜਾਈ ਵਿਛਾ ਕੇ ਚਾਦਰ ਵਿਛਾਈ ਸੀ ਤੇ ਸਿਰਹਾਣਾ ਰੱਖਿਆ। ਸੰਤ ਉੱਥੇ ਬੈਠੇ ਲੰਮੇ ਪਏ, ਨਾਲੇ ਪਾਠ ਕਰ ਰਹੇ ਸਨ। ਇੱਕ ਅੱਧਾ ਸਿੰਘ ਉੱਥੇ ਲਾਗੇ ਹੋਰ ਬੈਠਾ ਸੀ ਜਿਹੜਾ ਕੋਲ, ਪਹਿਰੇਦਾਰ ਜਿਹੜੇ ਸੀ ਥੋੜਾ ਦੂਰ ਦੂਰ ਖੜੇ ਸੀ। ਸੰਤਾਂ ਨੇ ਦਵਾਈ ਛਕਣੀ ਸੀ ਤੇ ਦੁੱਧ ਨਾਲ ਖਾਣੀ ਸੀ। ਡਾਕਟਰ ਜੋਗਾ ਨੇ ਕਿਹਾ ਦੁੱਧ ਨਾਲ ਦਵਾਈ ਦੇਣੀ ਹੈ। ਮੈਂ ਉਹਨਾਂ ਵਾਸਤੇ ਦੁੱਧ ਲੈਣ ਵਾਸਤੇ ਲੰਗਰ ਚੋਂ ਚੱਲਿਆ, ਉੱਤੋਂ ਉਤਰਿਆ ਥੱਲੇ। ਥੱਲੇ ਇੱਕ ਮਨੁੱਖ ਮੈਂ ਦੇਖਿਆ, ਪਤਲਾ ਛਿਟਕੇ ਵਰਗਾ, ਔਰ ਇਸੇ ਤਰੀਕੇ ਨਾਲ ਦਾੜਾ ਉਹਦਾ ਖੁੱਲਾ ਸੀ, ਸਿਰ ਤੇ ਉਹਨੇ ਦਸਤਾਰ ਸਜਾਈ ਬੜੀ ਸੁੰਦਰ ਫੌਜੀ ਸਿੰਘਾਂ ਦੇ ਫੌਜੀ ਰੰਗ ਵਾਲੀ, ਔਰ ਉਹ ਥੱਲੇ ਤੁਰਿਆ ਫਿਰੇ। ਉਹ ਕਵੇ ਮੈਂ ਸੰਤਾਂ ਨੂੰ ਮਿਲਣਾ, ਮੈਂ ਡੇਹਰਾਦੂਨ ਤੋਂ ਆਇਆ। ਉਹ ਥੱਲੇ ਵਾਲੇ ਸਿੰਘ ਕਹਿਣ ਪਹਿਲਾਂ ਸੰਤਾਂ ਕੋਲ ਸਿੰਘ ਭੇਜਾਂਗੇ, ਉੱਥੋਂ ਆਗਿਆ ਲਵਾਂਗੇ, ਜੇ ਉਹ ਆਗਿਆ ਦੇਣਗੇ, ਉਹ ਬਿਮਾਰ ਨੇ ਠੀਕ ਨਹੀਂ ਗੇ, ਜੇ ਆਗਿਆ ਦੇਣਗੇ ਫਿਰ ਤਾਂ ਭੇਜਾਂਗੇ। ਜਦੋਂ ਮੈਂ ਉੱਤੋਂ ਗੜਵਾ ਲੈ ਕੇ ਥੱਲੇ ਆਇਆ ਤੇ ਮੈਨੂੰ ਉਹ ਸਿੰਘ ਕਹਿਣ ਲੱਗਾ, ਪਹਿਰੇਦਾਰ ਜਿਹੜੇ ਥੱਲੇ ਖੜੇ ਸੀ, ਕਿਉਂਕਿ ਦੋ ਛੱਤਾਂ ਉੱਤੇ ਸੰਤ ਧੁੱਪੇ ਬੈਠੇ ਸੀ, ਉਹ ਕਹਿੰਦੇ ਕਿ ਇਹ ਸਿੰਘ ਕੋਈ ਆਇਆ ਤੇ ਇਹ ਸੰਤਾਂ ਨੂੰ ਮਿਲਣਾ ਚਾਹੁੰਦਾ ਤੇ ਬੜੇ ਚਿਰ ਦਾ ਅਸੀਂ ਇਹਨੂੰ ਜਾਣ ਨਹੀਂ ਦਿੱਤਾ। ਉਹ ਬੈਠਾ ਨਹੀਂ, ਉਹਨੂੰ ਕੁਰਸੀ ਵੀ ਦਿੱਤੀ ਕਿ ਮੰਜਾ ਦਿੱਤਾ ਵੀ ਬਹਿ ਜਾਓ ਤੁਸੀਂ, ਜਦੋਂ ਆਉ ਤੋਂ ਸਿੰਘ ਆਉਣਗੇ ਉਦੋਂ ਮਿਲਾ ਦਿਆਂਗੇ ਜਾਂ ਪਤਾ ਕਰਕੇ ਪੁੱਛ ਕੇ ਆਗਿਆ ਲੈ ਕੇ ਸੰਤਾਂ ਦੀ। ਤੇ ਪਰ ਉਹ ਕਹਿੰਦਾ ਵੀ ਇਹ ਤੁਰਿਆ ਹੀ ਫਿਰਦਾ ਹੈ, ਯਾਨੀ ਕਿ ਫੌਜੀ ਸਿੰਘਾਂ ਦਾ ਸੁਭਾਅ ਹੁੰਦਾ ਨਾ ਤੁਰਦੇ ਫਿਰਦੇ ਰਹਿਣਾ, ਬੈਠਣਾ ਨਾ ਘੱਟ। ਉਹ ਤੁਰਿਆ ਫਿਰ ਰਿਹਾ ਸੀ। ਉਹਨੂੰ ਸਿੰਘਾਂ ਨੇ ਮੈਨੂੰ ਮਿਲਿਆ, ਮੈਨੂੰ ਕਹਿਣ ਲੱਗਾ ਜੀ ਮੈਂ ਸੰਤਾਂ ਨੂੰ ਮਿਲਣਾ। ਮੈਂ ਕਿਹਾ ਤੁਸੀਂ ਇੱਥੇ ਖੜੋ, ਮੈਂ ਥੱਲਿਓਂ ਥੋੜਾ ਲੰਗਰ ਚੋਂ ਦੁੱਧ ਪਾਣੀ ਲੈ ਕੇ ਆਇਆ। ਸੋ ਦੁੱਧ ਪਾਣੀ ਲੈ ਕੇ ਮੈਂ ਸੰਤਾਂ ਕੋਲ ਜਾ ਕੇ ਕਿਹਾ ਜੀ ਇੱਦਾਂ ਇੱਕ ਸਿੰਘ ਆਇਆ, ਡੇਹਰਾਦੂਨ ਤੋਂ ਕੋਈ ਆਇਆ, ਉਹ ਤੁਹਾਨੂੰ ਮਿਲਣਾ ਚਾਹੁੰਦਾ। ਸੰਤ ਕਹਿੰਦੇ ਲੈ ਜਲ ਪਾਣੀ ਬਾਅਦ ਚ ਛਕਦੇ ਹਾਂ। ਮੈਂ ਥੱਲੇ ਆਇਆ, ਉਹਨੂੰ ਸਿੰਘ ਨੂੰ ਮੈਂ ਕਿਹਾ ਆਓ ਜੀ ਚੱਲੀਏ ਉੱਥੇ। ਉਹ ਗਏ, ਸੰਤਾਂ ਨੂੰ ਜਾ ਕੇ ਮਿਲੇ, ਜਿਵੇਂ ਕੋਈ ਕਿਸੇ ਨੂੰ ਜਾਣਦਾ ਹੋਵੇ। ਤੇ ਕਹਿੰਦੇ ਮਹਾਂਪੁਰਖ ਕਹਿੰਦੇ ਆ ਗਿਆ। ਉਹ ਕਹਿਣ ਲੱਗਾ ਮਹਾਂਪੁਰਖੋ ਮੈਂ ਤਾਂ ਤੁਹਾਨੂੰ ਪਹਿਲਾਂ ਕਿਤੇ ਮਿਲਿਆ ਹੀ ਨਹੀਂ, ਤੁਸੀਂ ਮੈਨੂੰ ਇਉਂ ਪੁੱਛ ਰਹੇ ਹੋ ਜਿਵੇਂ ਪਹਿਲਾਂ ਜਾਣਦੇ ਹੁੰਦੇ, ਤੂੰ ਆ ਗਿਆ। ਸੰਤ ਕਹਿੰਦੇ ਤੂੰ ਨਹੀਂ ਜਾਣਦਾ, ਮੈਂ ਤੈਨੂੰ ਜਾਣਦਾ। ਮੇਰੇ ਵਾਸਤੇ ਬੜੀ ਉਤਸੁਕਤਾ ਵਾਲੀ ਕਹਾਣੀ ਸੀ ਕਿ ਕੀ ਕਹਿ ਰਿਹਾ। ਉਹ ਕਹਿ ਰਿਹਾ ਕਿ ਮੈਨੂੰ ਤੁਸੀਂ ਕਿਵੇਂ ਜਾਣਦੇ ਹੋ, ਮੈਂ ਤਾਂ ਪਹਿਲੀ ਵਾਰੀ ਮਿਲਿਆ। ਸੰਤ ਕਹਿੰਦੇ ਮੈਂ ਜਾਣਦਾ, ਬੈਠੋ। ਜਲ ਪਾਣੀ ਉਹਨੂੰ ਵੀ ਛਕਿਆ ਦਿੱਤਾ ਤੇ ਸੰਤਾਂ ਨੇ, ਤੇ ਸੰਤ ਕਹਿੰਦੇ ਪਹਿਲਾਂ ਇਹਨੂੰ ਪਾ ਕੇ ਦਿਓ। ਚਲੋ ਬਾਟੇ 'ਚ ਪਾਇਆ ਤੇ ਉਹਨੇ ਸਮੁੰਦਰ ਛਕ ਲਿਆ। ਸੰਤਾਂ ਨੇ ਵੀ ਆਪਣੀ ਦਵਾਈ ਖਾ ਲਈ ਤੇ ਸੰਤਾਂ ਨਾਲ ਉਹ ਗੱਲ ਕਰਨ ਲੱਗ ਗਿਆ। ਉਹਨੇ ਕੋਈ ਬਹੁਤ ਸਾਰੀਆਂ ਗੱਲਾਂ ਸੰਤਾਂ ਨਾਲ ਕੀਤੀਆਂ। ਕੋਲ ਬੈਠੇ ਸੀ, ਵੇਖ ਰਹੇ ਸਨ ਦੋ ਸਿੰਘ, ਪਹਿਰੇਦਾਰ ਦੂਰ ਦੂਰ ਖੜੇ ਸਨ। ਕੁਝ ਸਮੇਂ ਬਾਅਦ ਉਹਦੇ ਕੋਲ ਇੱਕ ਨਿੱਕੀ ਜਿਹੀ ਸੰਦੂਖੜੀ ਸੀ, ਛੋਟੀ ਜਿਹੀ। ਉਹ ਸੰਦੂਕੜੀ ਉਹਨੇ ਰੱਖੀ ਤੇ ਮੈਂ ਆਖਿਆ ਜੀ ਮੈਨੂੰ ਫੜਾ ਦਿਓ। ਕਹਿੰਦੇ ਨਹੀਂ, ਤੁਹਾਨੂੰ ਨਹੀਂ ਦੇਣੀ। ਠੀਕ ਹੈ। ਉਹ ਕੁਝ ਸਮੇਂ ਬਾਅਦ ਉਹ ਕਹਿਣ ਲੱਗਾ, ਮਹਾਂਪੁਰਖੋ ਮੈਂ ਤੁਹਾਡੇ ਵਾਸਤੇ ਕੋਈ ਤੋਹਫਾ ਲਿਆਂਦਾ। ਸੰਤ ਹੱਸਣ ਲੱਗੇ, ਕਹਿੰਦੇ ਕੀ ਲਿਆਂਦਾ? ਪਹਿਲਾਂ ਉਹ ਦੱਸ ਚੁੱਕਾ ਸੀ ਕਿ ਮੈਂ ਫੌਜ ਵਿੱਚੋਂ ਆ, ਫਲਾਣੀ ਗੱਲ। ਉਹਨੇ ਆਪਣੀ ਸਾਰੀ ਹਿਸਟਰੀ ਹਿਸਟਰੀ ਸੰਤਾਂ ਨਾਲ ਦੱਸੀ, ਸਾਂਝੀ ਕੀਤੀ। ਉਹਨੇ ਉਹ ਸੰਦੂਕੜੀ ਖੋਲੀ ਤੇ ਉਹਦੇ 'ਚ ਇੱਕ ਰਿਵਾਲਵਰ ਸੀ। ਉਹ ਕਹਿਣ ਲੱਗਾ ਜੀ ਇਹ ਰਿਵਾਲਵਰ ਜਿਹੜਾ ਰਾਸ਼ਟਰਪਤੀ ਸੀ ਉੱਥੋਂ ਦਾ, ਬੰਗਲਾਦੇਸ਼ ਦਾ, ਕਹਿੰਦਾ ਮੁਕਤੀ ਬਾਹਣੀ ਦੇ ਜਰਨੈਲ ਰਹੇ ਸਨ ਜਨਰਲ ਸੁਬੇਗ ਸਿੰਘ, ਮੁਕਤੀ ਬਾਹਣੀ ਬਣਾਈ ਸੀ ਉਹਨਾਂ ਨੇ ਦੇਸ਼ ਨੂੰ ਆਜ਼ਾਦ ਕਰਨ ਲਈ ਇਕਹੱਤਰ ਵਿੱਚ, ਔਰ ਉਹਦਾ ਰੁਤਬਾ, ਉਹਦਾ ਸਤਿਕਾਰ ਫੌਜ ਵਿੱਚ ਇੰਨਾ ਵੱਧ ਗਿਆ ਕਿ ਸਰਕਾਰ ਸੋਚੇ ਕਿ ਇੱਕ ਸਿੱਖ ਦਾ ਏਡਾ ਵੱਡਾ ਰੁਤਬਾ ਹੈ, ਔਰ ਉਹਨੂੰ ਉਹਨਾਂ ਨੇ ਫੌਜ ਦੇ ਵਿੱਚੋਂ ਇੱਕ ਦਿਨ ਇੱਕ ਦਿਨ ਪਹਿਲਾਂ, ਫੌਜ 'ਚ ਜਿੱਦਣ ਰਿਟਾਇਰ ਹੋਣਾ ਸੀ ਉਹਨੇ ਇੱਕ ਦਿਨ ਪਹਿਲਾਂ ਉਹਨੂੰ ਜਬਰੀ ਰਿਟਾਇਰ ਕੀਤਾ, ਇੱਕ ਦਿਨ। ਇਹ ਹਿਸਟਰੀ ਦਾ ਹਿੱਸਾ ਹੈ। ਉਹ ਕਹਿੰਦਾ ਵੀ ਜਿਹੜਾ ਉਹ ਅਬਦੁਲ ਰਹਿਮਾਨ ਨੇ ਮੈਨੂੰ ਪਿਸਤੌਲ ਦਿੱਤਾ ਸੀ ਇੱਕ ਵੱਡੀ ਮੁਕਤੀ ਬਾਹਿਨੀ ਬਣਾ ਕੇ ਆਜ਼ਾਦ ਕਰਾਉਣ ਲਈ, ਜਿਹੜਾ ਮੈਨੂੰ ਤੋਹਫਾ ਉਹਨਾਂ ਦਿੱਤਾ, ਹੋਰ ਜਰਨੈਲਾਂ ਨੂੰ ਦਿੱਤਾ, ਜਿਹੜਾ ਮੈਨੂੰ ਤੋਹਫਾ ਦਿੱਤਾ ਸੀ ਉਹ ਮੈਂ ਤੁਹਾਨੂੰ ਭੇਟਾ ਕਰਨਾ ਚਾਹੁੰਦਾ। ਮੈਂ ਸੋਚਦਾ ਸੀ ਇਸ ਤੋਹਫੇ ਦੇ ਕੌਣ ਲੈ ਕੇ, ਮੈਂ ਪਿਛਲੇ ਦਿਨਾਂ ਤੋਂ ਕਿਸੇ ਸਮੇਂ ਤੋਂ ਪੜ੍ਹ ਆ ਰਿਹਾ ਅਖਬਾਰਾਂ 'ਚ ਤੁਹਾਡੇ ਵਿਚਾਰ, ਸਿਧਾਂਤ, ਸਾਰੀਆਂ ਗੱਲਾਂ, ਤੇ ਮੈਂ ਤੁਹਾਡੇ ਅੱਗੇ ਰੱਖ ਰਿਹਾ। ਸੰਤਾਂ ਨੇ ਫੜਿਆ, ਦੇਖਿਆ, ਵੇਖਿਆ। ਸੰਤ ਕਹਿੰਦੇ ਇਹ ਤਾਂ ਜਰਨੈਲ ਸਾਹਿਬ ਤੁਹਾਡੀਆਂ ਚੀਜ਼ਾਂ ਨੇ, ਇਹ ਤੁਹਾਨੂੰ ਰੱਖਣੀਆਂ ਚਾਹੀਦੀਆਂ, ਮੈਂ ਤਾਂ ਇੱਕ ਸਾਧ ਹਾਂ। ਉਹ ਕਹਿਣ ਲੱਗਾ ਜੀ ਦੁਨੀਆ ਵਾਸਤੇ ਤੁਸੀਂ ਸਾਧ ਹੋਵੋਗੇ, ਪਰ ਜਿਹੜੇ ਕਰਤੱਵ ਨੇ ਮੈਨੂੰ ਇਹ ਦਿਸਦੇ ਆ ਕਿ ਜਿਸ ਰਸਤੇ ਵੱਲ ਤੁਸੀਂ ਤੁਰ ਰਹੇ ਹੋ ਇਹ ਇਤਿਹਾਸ ਵਿੱਚ ਇੱਕ ਵੱਡੀ ਥਾਂ ਪੈਦਾ ਕਰੇਗਾ, ਤੇ ਮੈਂ ਆਪਣੇ ਆਪ ਨੂੰ ਤੁਹਾਨੂੰ ਸਮਰਪਿਤ ਕਰਤਾ। ਸੰਤਾਂ ਨੇ ਫੜਿਆ, ਰੱਖਿਆ, ਵੇਖਿਆ ਚੰਗੀ ਤਰ੍ਹਾਂ, ਫਿਰ ਆਪਣੇ ਗਲ ਪਾ ਲਿਆ ਤੇ ਉਹ ਸਿੰਘ ਨੂੰ ਕਹਿਣ ਲੱਗੇ ਕਿ ਤੁਸੀਂ ਸਾਡੇ ਕੋਲ ਰਹੋ ਇੱਥੇ। ਉਹ ਕਹਿੰਦੇ ਜੀ ਮੈਂ ਹਾਂ ਦੋ ਦਿਨ ਰਹਿਣਾ ਇੱਥੇ, ਫਿਰ ਮੈਂ ਜਾਵਾਂਗਾ। ਉਹ ਥੱਲੇ ਆਉਂਦੇ ਰਾਸਤੇ ਮੈਨੂੰ ਕਿਹਾ ਵੀ ਇਹਨਾਂ ਬਿਸਤਰੇ ਦਾ ਪ੍ਰਬੰਧ ਕਰਕੇ, ਕਮਰੇ ਦਾ ਜੋ ਵੀ ਰਿਹਾਇਸ਼ ਦਾ ਕਰਕੇ ਦੱਸੋ। ਉਹ ਰਿਹਾਇਸ਼ ਕਰ ਦਿੱਤੀ। ਉਹ ਦੋ ਕੁ ਦਿਨ ਤਿੰਨ ਦਿਨ ਉੱਥੇ ਰਿਹਾ। ਦੋ ਤਿੰਨ ਦਿਨਾਂ ਬਾਅਦ ਉਹ ਵਾਪਸ ਡੇਹਰਾਦੂਨ ਚਲੇ ਗਿਆ। ਸੰਤਾਂ ਨੇ ਕਿਹਾ ਛੇਤੀ ਆ ਜੀ। ਕਹਿੰਦਾ ਜੀ ਸੱਤ ਵਜੇ ਛੇਤੀ ਆ ਜਾਵਾਂਗਾ। ਜਾਣੀ ਕਿ ਇੱਕ ਵਿਅਕਤੀ ਜਦ ਦੋ ਜਰਨੈਲ ਮਿਲਦੇ ਆ ਇੱਕ ਸਿੱਖਾਂ ਦਾ ਆਗੂ ਤੇ ਇੱਕ ਫੌਜਾਂ ਦਾ ਆਗੂ, ਔਰ ਉਹਨਾਂ ਦੀ ਕਮਿਟਮੈਂਟ ਕਿਸ ਕਿਸਮ ਦੀ ਹੈ, ਉਹਨਾਂ ਦੀ ਆਪਸ ਵਿੱਚ ਦੀ ਸਾਂਝ ਕੀ ਹੈ। ਉਹ ਕਹਿੰਦਾ ਜੀ ਤੁਸੀਂ ਵੱਡੀ ਹਿਸਟਰੀ ਪੈਦਾ ਕਰਨ ਜਾ ਰਹੇ ਹੋ, ਮੇਰੀਆਂ ਅੱਖਾਂ ਇਹ ਗੱਲ ਕਹਿ ਰਹੀਆਂ, ਮੇਰੀ ਮਨ ਦੀ ਭਾਵਨਾ ਇਹ ਗੱਲ ਕਹਿ ਰਹੀ ਹੈ ਤੁਹਾਨੂੰ ਦੇਖ ਕੇ ਕਿ ਤੁਸੀਂ ਵੱਡੀ ਹਿਸਟਰੀ ਪੈਦਾ ਕਰਨ ਜਾ ਰਹੇ ਹੋ ਤੇ ਕਰੋਗੇ ਤੇ ਮੈਂ ਤੁਹਾਡਾ ਗਵਾਹੀ ਤੇ ਤੁਹਾਡਾ ਸਾਥੀ ਬਣਨਾ ਚਾਹਣਾ। ਸੰਤ ਕਹਿੰਦੇ ਮੈਂ ਤਾਂ ਅੱਗੇ ਹੀ ਤੁਹਾਡੇ ਵਰਗਿਆਂ ਨੂੰ ਉਡੀਕ ਰਿਹਾ ਕਿ ਕਦੋਂ ਆਓ, ਮੈਂ ਤਾਂ ਸਮੁੱਚੀ ਕੌਮ ਨੂੰ ਕਹਿੰਦਾ ਆਓ ਮੇਰੇ ਨਾਲ ਚੱਲੋ, ਮੇਰੇ ਸਾਥ ਦਿਓ, ਆਪਾਂ ਕੋਈ ਕੌਮ ਦਾ ਕੁਝ ਬਣਾਈਏ, ਕੌਮ ਦੀ ਕੋਈ ਗੱਲ ਕਰੀਏ। ਜਨਰਲ ਸੁਬੇਗ ਸਿੰਘ ਨੇ ਸੰਤ ਜਰਨੈਲ ਸਿੰਘ ਨਾਲ ਉਸ ਦਿਨ ਤੋਂ ਜਿਵੇਂ ਦੋ ਭਰਾਵਾਂ ਦਾ, ਦੋ ਜਿਵੇਂ ਦੋ ਮੂਰਤੀਆਂ ਕਹਿ ਲਓ ਤੁਸੀਂ, ਤੇ ਆਤਮਾ ਇੱਕ ਕਹਿ ਕਰਕੇ ਉਹ ਦੋਵੇਂ ਵਿਅਕਤੀ ਜਿਹੜੇ ਸੀ ਉਹ ਸੰਸਾਰ 'ਚ ਵਿਚਰੇ। ਇਹ ਉਹਨਾਂ ਦੀ ਜ਼ਿੰਦਗੀ ਦੀ ਸਾਂਝ ਸੀ। ਬੜੇ ਸਾਦਗੀ ਵਾਲੇ, ਬੜੇ ਸਿੱਧੇ ਸਾਦੇ, ਸਾਫ਼ ਸੁਥਰੇ ਦੇਖ, ਅੰਮ੍ਰਿਤ ਵੇਲੇ ਉੱਠਣਾ, ਇਸ਼ਨਾਨ ਕਰਨਾ, ਨਿਤਨੇਮ ਕਰਨਾ, ਸਿਮਰਨ ਕਰਨਾ, ਇਹ ਉਹਨਾਂ ਦੀ ਕਮਾਈ ਦਾ ਹਿੱਸਾ ਸੀ। ਛੇ ਜੂਨ ਉੱਨੀ ਸੌ ਚੁਰਾਸੀ ਵਾਲੇ।